ਵਾਹਿਗੁਰੂ ਸਾਹਿਬ ਜੀ। ਪ੍ਰਭ ਕਾ ਸਿਮਰਨ ਸਾਧ ਕੈ ਸੰਗ ਸਰਬ ਨਿਧਾਨ, ਨਾਨਕ ਹਰ ਰੰਗ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਬ੍ਰਹਮੰਡਾਂ ਦੇ ਮਾਲਕ ਸ਼ਹਿਨਸ਼ਾਹ ਪਾਤਸ਼ਾਹ, ਪਾਵਨ ਪਵਿੱਤਰ ਹਜ਼ੂਰੀ ਅੰਦਰ ਆਪ ਜੀ ਸਾਰੇ ਸੱਜ ਕੇ ਬੈਠੇ ਹੋ। ਆਓ ਗੱਜ ਵੱਜ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ। ਪ੍ਰੇਮ ਸਹਿਤ ਸਤਿਗੁਰਾਂ ਨੂੰ ਝੁਕਾਓ ਸੀਸ ਤੇ ਗੱਜ ਵੱਜ ਕੇ ਬੁਲਾਓ ਜੀ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡੇ ਭਾਗ ਨੇ ਕਿ ਸੰਤਾਂ ਨੇ ਨਾਮ ਦਾ ਕੁੰਭ ਚਲਾਇਆ ਤੇ ਸੰਗਤਾਂ ਨੇ ਚਾਲੀ ਦਿਨ ਸਿਮਰਨ ਕੀਤਾ। ਪਿਆਰਿਓ, ਇਹ ਰੂਹਾਂ ਪਿਆਰ ਵਾਲੀਆਂ ਜੇ, ਇਹ ਵਾਰ-ਵਾਰ ਜਗਤ ਵਿੱਚ ਨਹੀਂ ਆਉਂਦੀਆਂ। ਇਹ ਸੰਸਾਰ ਦੇ ਭਲੇ ਲਈ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਦਾ ਇਹ ਨਗਰ ਹੈ ਜਿੱਥੇ ਤੁਸੀਂ ਸਾਰੇ ਬੈਠੇ ਹੋਏ ਹੋ। ਤੇ ਇੱਕੋ ਗੱਲ ਮੈਂ ਉਹਨਾਂ ਬਾਰੇ ਕਹਿਣੀ ਹੈ ਕਿ ਜਦੋਂ ਬਾਬਾ ਜੀਵਨ ਸਿੰਘ ਜੀ ਉਹਨਾਂ ਨੂੰ ਲੈ ਕੇ ਗਏ ਸੀ ਨਾ ਹਜੂਰ ਸਾਹਿਬ, ਤੇ ਸੰਤਾਂ ਨੇ ਬਾਬਾ ਸ਼ੀਸ਼ਾ ਸਿੰਘ ਜੀ ਨੂੰ ਆਪਣੀ ਗੱਡੀ ਵਿੱਚ ਬਿਠਾ ਲਿਆ ਤੇ ਕਿਹਾ, ਅੱਜ ਤੁਸੀਂ ਪਹਿਲਾਂ ਵਾਂਗ ਗੱਡੀ ਵਿੱਚ ਨਹੀਂ ਬੈਠੇ, ਅੱਜ ਤੋਂ ਬਾਅਦ ਤੁਸੀਂ ਪਰਤ ਕੇ ਆਪ ਦੇ ਘਰ ਨਹੀਂ ਆਉਣਾ, ਤੁਸੀਂ ਕਲਗੀਧਰ ਪਾਤਸ਼ਾਹ ਦੇ ਲੇਖੇ ਲੱਗ ਜਾਣਾ। ਤੇ ਯਾਦ ਰੱਖਿਓ, ਉਹਨਾਂ ਦੇ ਪਿਤਾ ਜੀ ਨੇ ਮੋਹ ਦੇ ਵਿੱਚ ਹੰਝੂ ਵਹਾਏ ਤੇ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਨੇ ਆਪਣੇ ਪਿਤਾ ਨੂੰ ਇੱਕ ਬਚਨ ਕਿਹਾ ਸੀ ਕਿ ਪਿਤਾ ਜੀ ਯਾਦ ਰੱਖਿਓ, ਅੱਜ ਮੇਰੀ ਸੰਸਾਰ ਵੱਲੋਂ ਮੌਤ ਹੋ ਗਈ ਹੈ ਤੇ ਅੱਜ ਗੁਰੂ ਨਾਨਕ ਦੇ ਘਰ ਦੇ ਵਿੱਚ ਮੇਰਾ ਜਨਮ ਹੋ ਗਿਆ। ਇਸ ਕਰਕੇ ਇੱਥੇ ਨਾਮ ਦੇ ਕੁੰਭ ਚੱਲਦੇ ਨੇ। ਸੋ ਆਓ ਜੋ ਕਵਿਤਾ ਕਹਿਣੀ ਹੈ, ਉਹ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਖੜੇ ਕੀ ਆਵਾਜ਼ਾਂ ਮਾਰਦੇ ਪਏ ਨੇ, ਅੱਜ ਸਾਨੂੰ ਸੰਦੇਸ਼ ਕੀ ਦਿੰਦੇ ਪਏ ਨੇ ਤੇ ਅੱਜ ਅਸੀਂ ਜਾ ਕਿਹੜੇ ਪਾਸੇ ਰਹੇ ਹਾਂ। ਉਹਨਾਂ ਦੇ ਬਚਨਾਂ ਨੂੰ ਯਾਦ ਰੱਖੀਏ ਕਿ ਕੰਧਾਂ ਅੱਜ ਵੀ ਬੋਲਦੀਆਂ ਨੇ ਸਰਹੰਦ ਦੀਆਂ, ਉਹਨਾਂ 'ਚ ਨਿੱਕੇ ਨਿੱਕੇ ਲਾਲ ਅੱਜ ਵੀ ਤੁਹਾਨੂੰ ਆਵਾਜ਼ਾਂ ਮਾਰ ਕੇ ਕੋਈ ਸੰਦੇਸ਼ ਦੇ ਰਹੇ ਨੇ। ਆਓ ਪਿਆਰ ਨਾਲ ਸਰਵਣ ਕਰਨ ਦੀ ਕਿਰਪਾਲਤਾ ਕਰਨੀ ਜੀ। ਅੱਜ ਨੀਹਾਂ ਵਿੱਚ ਖੜੇ ਆਵਾਜ਼ਾਂ ਮਾਰਦੇ ਨੇ, ਬੋਲਾਂ ਨੂੰ ਜੀ ਯਾਦ ਰੱਖਿਓ। ਓਏ ਅੱਜ ਨੀਹਾਂ ਵਿੱਚ ਖੜੇ ਵਾਜਾਂ ਮਾਰਦੇ ਨੇ, ਬੋਲਾਂ ਨੂੰ ਜੀ ਯਾਦ ਰੱਖਿਓ। ਚਿਣੇ ਕੰਧਾਂ ਵਿੱਚ ਜਿਹਦੇ ਲਈ ਉਹ ਹੱਸ ਕੇ ਨੇ, ਸਿੱਖੀ ਨੂੰ ਸੰਭਾਲ ਰੱਖਿਓ ਜੀ। ਚਿਣੇ ਕੰਧਾਂ ਵਿੱਚ ਜਿਹਦੇ ਲਈ ਉਹ ਹੱਸ ਕੇ ਨੇ, ਸਿੱਖੀ ਨੂੰ ਸੰਭਾਲ ਰੱਖਿਓ। ਹਾਂ ਕਮੀ ਕਹਿੰਦੇ ਨੇ ਜਲਾਦਾਂ ਨੂੰ ਨਾ ਛੱਡਿਓ ਜੀ, ਇੱਟਾਂ ਨੂੰ ਧਿਆਨ ਨਾਲ ਲਾਓ। ਹਾਂ ਸਾਨੂੰ ਚਾਹੇ ਅੱਜ ਦਾਦਾ ਜੀ ਨੂੰ ਮਿਲਣੇ ਦਾ, ਹੋਰ ਤੁਸੀਂ ਦੇਰੀ ਨਾ ਲਾਓ ਜੀ। ਸਾਨੂੰ ਚਾਹੇ ਅੱਜ ਦਾਦਾ ਜੀ ਨੂੰ ਮਿਲਣੇ ਦਾ, ਹੋਰ ਤੁਸੀਂ ਦੇਰੀ ਨਾ ਲਾਓ। ਹਾਂ ਕਰੂ ਸਿਜਦੇ ਹਾਂ ਦੁਨੀਆ ਦੀਵਾਰ ਨੂੰ ਜੀ, ਗੱਲ ਦਾ ਖਿਆਲ ਰੱਖਿਓ। ਅੱਜ ਨੀਹਾਂ ਵਿੱਚ ਖੜੇ ਵਾਜਾਂ ਮਾਰਦੇ ਨੇ, ਬੋਲਾਂ ਨੂੰ ਜੀ ਯਾਦ ਰੱਖਿਓ। ਚਿਣੇ ਕੰਧਾਂ ਵਿੱਚ ਜਿਹਦੇ ਲਈ ਉਹ ਹੱਸ ਕੇ ਨੇ, ਸਿੱਖੀ ਨੂੰ ਸੰਭਾਲ ਰੱਖਿਓ। ਕਹਿੰਦੇ ਫਤਿਹ ਸਿੰਘ ਪਹਿਲਾਂ ਮੈਂ ਹੀ ਜਾਣਾ ਵੀਰੇ, ਤੁਹਾਡੇ ਨਾਲੋਂ ਮੈਨੂੰ ਕਾਹਲੀ ਹੈ। ਉਹ ਕਹਿੰਦੇ ਫਤਿਹ ਸਿੰਘ ਪਹਿਲਾਂ ਮੈਂ ਹੀ ਜਾਣਾ ਵੀਰੇ, ਤੁਹਾਡੇ ਨਾਲੋਂ ਮੈਨੂੰ ਕਾਹਲੀ ਹੈ। ਅੱਗੋਂ ਜੋਰਾਵਰ ਸਿੰਘ ਫਰਮਾਵਦੇ ਨੇ। ਹੋਏ ਅੱਜ ਮੈਨੂੰ ਵੀ ਤਾਂ ਖੁਸ਼ੀ ਵਾਲੀ ਹੈ, ਜੋਰਾਵਰ ਸਿੰਘ ਫੁਰਮਾਵਦੇ ਨੇ, ਮੈਨੂੰ ਵੀ ਤਾਂ ਖੁਸ਼ੀ ਵਾਲੀ ਹੈ। ਛੋਟੀ ਉਮਰਾਂ 'ਚ ਕੌਮ ਲਈ ਜੋ ਜਾਨ ਦੇ ਗਏ, ਉਹ ਛੋਟੀ ਉਮਰਾਂ 'ਚ ਕੌਮ ਲਈ ਜੋ ਜਾਨ ਦੇ ਗਏ, ਚੇਤੇ ਉਹ ਬਾਲ ਰੱਖਿਓ। ਹਾਂ ਅੱਜ ਨੀਹਾਂ ਵਿੱਚ ਖੜੇ ਵਾਜਾਂ ਮਾਰਦੇ ਨੇ, ਬੋਲਾਂ ਨੂੰ ਜੀ ਯਾਦ ਰੱਖਿਓ। ਚਿਣੇ ਕੰਧਾਂ ਵਿੱਚ ਜਿਹਦੇ ਲਈ ਉਹ ਹੱਸ ਕੇ ਨੇ, ਸਿੱਖੀ ਨੂੰ ਸੰਭਾਲ ਰੱਖਿਓ, ਸਿੱਖੀ ਨੂੰ ਸੰਭਾਲ ਰੱਖਿਓ, ਸਿੱਖੀ ਨੂੰ ਸੰਭਾਲ ਰੱਖਿਓ। ਸੋ ਗੁਰੂ ਪਿਆਰਿਓ, ਸਿੱਖੀ ਨੂੰ ਸੰਭਾਲ ਕੇ ਰੱਖਿਓ। ਉਹ ਬਾਲ, ਉਹ ਪਿਆਰੇ ਸ਼ਹਾਦਤਾਂ ਦੇ ਗਏ, ਜਾਨਾਂ ਦੇ ਗਏ, ਜਿੰਦੜੀਆਂ ਵਾਰ ਗਏ, ਕੁਰਬਾਨ ਹੋ ਗਏ। ਕਾਹਦੇ ਲਈ? ਕਿ ਅੱਜ ਅਸੀਂ ਸਿੱਖੀ ਨੂੰ ਸੰਭਾਲ ਕੇ ਰੱਖਾਂਗੇ। ਇੱਕ ਬੇਨਤੀ ਮੈਂ ਆਪਣੀਆਂ ਸਤਿਕਾਰਯੋਗ ਭੈਣਾਂ ਦੇ ਚਰਨਾਂ ਵਿੱਚ ਵੀ ਕਰ ਦੇਵਾਂ ਕਿ ਭੈਣੋ, ਤੁਹਾਡੇ ਸਿਰਾਂ ਤੇ ਦੁਪੱਟੇ ਸੋਹੰਦੇ ਨੇ, ਦਮਾਲੇ ਬੰਨੇ ਸੋਹਣੇ ਲੱਗਦੇ ਨੇ, ਇਹਨਾਂ ਚੁੰਨੀਆਂ ਨੂੰ ਤੁਸੀਂ ਪੈਰਾਂ ਦੇ ਵਿੱਚ ਨਾ ਰੋਲਿਆ ਕਰੋ। ਕਿਰਪਾ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਹੈ, ਇਹ ਜਿਹੜੀ ਚੁੰਨੀ ਅਸੀਂ ਲਈ ਹੈ, ਇਹ ਕਲਗੀਧਰ ਪਾਤਸ਼ਾਹ ਨੇ ਆਪਣੇ ਪੁੱਤਰਾਂ ਦਾ ਖੂਨ ਡੋਲ੍ਹ ਕੇ ਤੇ ਸਾਡੇ ਸਿਰ ਤੇ ਦਿੱਤੀ ਜੇ। ਅੱਜ ਜੇ ਅਸੀਂ ਸ਼ੇਰਾਂ ਦੀਆਂ ਧੀਆਂ ਗਿੱਦੜਾਂ ਵਿੱਚ ਰਲੀਆਂ ਚੰਗੀਆਂ ਨਹੀਂ ਲੱਗਦੀਆਂ। ਇੰਨੀ ਕੁ ਬੇਨਤੀ ਮੇਰੀ ਪ੍ਰਵਾਨ ਕਰ ਲਿਓ। ਬੋਲਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ, ਸਤਿਗੁਰ ਜੀ ਬਖਸ਼ ਲੈਣ, ਆਪ ਰੱਬ ਵਰਗੀਆਂ ਸੰਗਤਾਂ ਬਖਸ਼ ਲਿਓ। ਬਹੁਤ ਬਹੁਤ ਧੰਨਵਾਦ।